ਲੋ ਜੀ, ਗੋਰਾ ਸੇਠ ਆ ਗਏ। ਆਪਾਂ ਵੀ ਤਿਆਰੀ ਇਦਾਂ ਦੀ ਵੇਟ ਕਰ ਰਹੇ ਸੀਗੇ ਤੇ ਫਿਲਹਾਲ ਆਪਾਂ ਨੀਂਦਾਂ ਨਹੀਂ ਪੂਰੀਆਂ ਹੁੰਦੀਆਂ ਸਾਡੀਆਂ, ਹਨਾ?
ਜੀ, ਕੀ ਕਰੀਏ?
ਤੇ ਗੋਰੇ ਨੂੰ 4 ਵਾਰੀ ਫੋਨ ਕਰਨਾ ਪੈਂਦਾ, ਫਿਰ ਜਾ ਕੇ ਆਉਂਦਾ ਵਾ। ਤੇ ਚਲੋ ਚੱਲਦੇ ਹਾਂ ਆਪਾਂ, ਅੱਜ ਕਰਨਾ AC fit ਤੇ ਪਤਾ ਨਹੀਂ ਕਸਟਮਰ ਕਿਹੜਾ AC ਲੈ ਕੇ ਆਇਆ, ਉੱਥੇ ਜਾ ਕੇ ਪਤਾ ਲੱਗੂਗਾ। ਤੇ ਆਲਰੇਡੀ ਆਪਾਂ ਕਾਫੀ ਲੇਟ ਹੋ ਚੁੱਕੇ ਹਾਂ। ਸਮਾਨ ਰਿਹਾ ਆਪਣਾ ਇਹ ਤੇ ਪੰਪ ਵਗੈਰਾ ਤੇ ਗੈਸ ਵਗੈਰਾ ਉਹ ਪਈ ਹੋਈ ਆ। ਆਹ ਸਮਾਨ ਇੱਥੇ ਰਹਿਣਾ ਹੀ ਬਹੁਤ ਜ਼ਰੂਰੀ ਆ, ਥੋੜ੍ਹਾ ਜਿਹਾ ਸਮਾਨ ਉੱਥੇ ਹੀ ਪਾ ਲਾ। ਹੈਂ?
ਅੱਜ ਤਾਂ ਸੈੱਟ ਹੈ, ਤੂੰ ਚਲਾਓ।
ਹਾਂ, ਚਲਾ ਲਾਂਗੇ। ਸ਼ਟਰ ਕਰੀਏ ਜੀ ਡਾਊਨ ਥੋੜ੍ਹਾ ਜਿਹਾ। ਚਲੋ ਜੀ, ਇੱਥੇ ਜਿੰਨੀ ਆ ਸਮਾਨ ਦੀ ਸਾਰੀ ਸੈਟਿੰਗ ਆ ਗਈ। ਚਿੱਟੀ ਚਾਦਰ, ਕੋਈ ਆਇਆ ਤੇ ਕੋਈ ਗਿਆ, ਕੋਈ ਟਾਈਮ ਦਾ ਪਤਾ ਨਹੀਂ ਹੈਗਾ। ਤੇ ਜਿੰਨਾ ਹੋ ਸਕਦਾ ਓਨਾ ਟਾਈਮ ਸਪੈਂਡ ਕਰੀਏ ਇੱਕ ਦੂਜੇ ਨਾਲ ਤੇ ਘਰਦਿਆਂ ਨਾਲ ਵੀ।
ਦੁਨੀਆ ਆਏ ਗਏ ਦਾ ਮੇਲਾ, ਇੱਥੇ ਕੋਈ ਨਾ ਦਿਸਦਾ ਵਿਹਲਾ, ਸਹੀ ਗੱਲ।
ਤੇ ਜਿਹੜੀ ਜਗ੍ਹਾ ਚੱਲੇ ਆ ਇੱਥੋਂ ਹੈਗਾ ਆਪਣੇ 5-6 ਕਿਲੋਮੀਟਰ ਹੈਗਾ ਸਾਰੇ।
ਹਾਂ, 5-6 ਕਿਲੋਮੀਟਰ ਤਾਂ ਹੈਗਾ।
5 ਕਿਲੋਮੀਟਰ ਹੈਗਾ ਵਾ ਮੇਰੇ ਹਿਸਾਬ ਨਾਲ। ਤੇ ਕਾਫੀ ਟਾਈਮ ਲੱਗ ਗਿਆ ਸਾਨੂੰ। ਲਓ ਜੀ, ਇਹ ਕਸਟਮਰ ਆਪਣੇ ਘੱਟੋ ਘੱਟ ਵੀ ਨਾ 3 ਤੋਂ 4 ਸਾਲ ਪੁਰਾਣੇ ਆ, ਪਰ ਆਹ ਗਲੀ ਨਹੀਂ ਬਣੀ ਹਾਲੇ ਤੱਕ। ਘਰ ਤਾਂ ਸੋਹਣਾ ਬਣਾ ਲਿਆ ਉਹਨਾਂ ਨੇ, ਆਹ ਗਲੀ ਕਹਿ ਕੇ ਕਾਉਂਸਲਰ ਨੂੰ ਬਣਾਓ। ਤੇ ਪਹੁੰਚ ਕੇ ਫਿਰ ਮਿਲਦੇ ਆ ਤੁਹਾਨੂੰ ਉੱਥੇ ਆਪਾਂ, ਠੀਕ ਆ ਜੀ। ਲਓ ਜੀ।
ਇਸ਼ੂ।
ਇਹ ਆ ਰਿਹਾ ਜੀ ਆਪਣਾ Daikin ਦਾ AC। ਇਹ ਵੀ ਗੋਰਾ ਗੋਰਾ ਲੈ ਕੇ ਆ ਰਿਹਾ ਘੋੜੀ। ਇਹਦੇ ਨਾਲ ਦੀ ਆਪਾਂ ਨੂੰ ਇੱਕ ਹੋਰ ਚਾਹੀਦੀ ਆ। ਕਿ ਨਹੀਂ ਕਰਿਆ ਆਂਟੀ, ਉਹ ਗੁਆਂਢੀਆਂ ਦੇ ਘਰੋਂ ਲੈ ਕੇ ਆਊਗੀ। ਆਪਣੇ ਉੱਪਰ ਹੀ ਚੱਕ ਲੈਂਦੇ ਹਾਂ। Daikin Daikin. ਲੋ ਜੀ, ਆਪਾਂ ਚੱਲੇ ਆ ਸਟੈਂਡ ਲੈਣ, ਕਿਉਂਕਿ ਕਸਟਮਰ ਕਹਿੰਦਾ ਇਹ 2 ਟਨ ਦਾ AC ਆ, ਤੁਸੀਂ ਨਵਾਂ ਹੀ ਲਾ ਦਿਓ ਸਟੈਂਡ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆਪਾਂ ਨਵਾਂ ਲਾ ਦਿੰਦੇ ਹਾਂ। ਤੇ ਪਹਿਲਾਂ ਲੈ ਕੇ ਆਉਂਦੇ ਹਾਂ ਆਪਾਂ ਸਟੈਂਡ, ਫਿਰ ਉਹਦੀ ਮਸ਼ੀਨ ਉੱਥੇ ਰੱਖਾਂਗੇ। ਤੇ ਨਾਲੇ ਪੇਚ ਵੀ ਥੋੜ੍ਹੇ ਜਿਹੇ ਰਹਿੰਦੇ ਸੀਗੇ, ਉਹ ਵੀ ਲੈ ਕੇ ਆਉਂਦੇ ਹਾਂ। ਆਰਾਮ ਨਾਲ, ਟਾਇਰ ਮਾੜੇ ਹੀ ਆ ਆਪਣੀ ਸਕੂਟਰੀ ਦੇ।
ਨਹੀਂ ਆਈਆਂ ਸਾਰੀਆਂ ਕਿੱਟੀਆਂ, ਦੁਬਾਰਾ ਲਾਉਣੀਆਂ ਪੈਣੀਆਂ।
ਥੱਲੇ ਲਾਣੀ ਪੈਣੀ ਹੈ। ਇੱਕ ਤਾਂ ਲੱਗੀ ਹੋਈ, ਇੱਕ ਆ ਜੂਗੀ, ਦੂਜੀ ਲਾਣੀ ਪੈਣੀ।
ਕਿੱਦਾਂ ਇੱਕ ਆਜੂ।
ਇੱਕ ਆ ਜੂਗੀ, ਦੂਜੀ ਲਾਣੀ ਪੈਣੀ।
ਅਸੀਂ ਸੋਚਿਆ ਸੀਗਾ ਕਿ ਹਾਂ ਵੀ ਬੈਲ ਵੱਜ ਗਈ, ਇੱਦਾਂ ਬੈਲ ਵੱਜਦੀ ਹੈ। ਉਹ ਬਟਨ ਹੀ ਆਪਣਾ
ਕਿੱਦਾਂ ਲੱਗ ਰਿਹਾ
ਹਾਂ
ਕੰਮ? ਵਧੀਆ ਹੋ ਰਿਹਾ।
ਕੰਮ ਦੇ ਸਵਾਲ ਨਹੀਂ ਨਾ ਇਹ
ਬੈਲੈਂਸ ਦੇਖੋ ਮੈਂ ਕਿਹਾ ਬਾਊ ਜੀ ਦਾ।
ਟੈਲੈਂਟ ਹੈ ਹੀ ਬੜਾ ਜੀ।
ਭਾਜੀ, ਕਿੰਨੇ ਟਾਈਮ ਦਾ ਐਕਸਪੀਰੀਅੰਸ ਹੈ ਤੁਹਾਨੂੰ?
ਬਸ ਜੀ ਸਾਲੋਂ ਸਾਲ ਦਾ, ਸਾਲੋਂ ਸਾਲ ਦਾ। ਜੇ ਹੋ ਗਿਆ ਤਾਂ ਸਾਲੋਂ ਸਾਲ ਦਾ, ਜੇ ਨਹੀਂ ਹੋਇਆ ਤੇ ਫਿਰ ਕੁਛ ਸਿੱਖ ਰਹੇ ਹਾਂ ਜੀ।
ਮੈਂ ਕਿਹਾ ਯਾਰ ਦੇਖੋ, ਉਸਤਾਦ ਜੀ ਲਾ ਰਹੇ ਸੀ। ਅਗਲੀ ਹੁਣ ਤੁਹਾਨੂੰ ਦਿਖਾਉਂਦੇ ਪੂਰਾ ਫਿੱਟ ਕਰਕੇ ਪੈਪ।
ਮਿਲ ਗਿਆ ਜੀ, ਮਿਲ ਗਿਆ।
ਹੈਗਾ ਦੇ ਦੇਣੀ।
ਨਹੀਂ ਨਹੀਂ, ਮਿਲ ਗਿਆ।
ਮੈਂ ਕਿਹਾ ਦੇਖ ਸਕਦੇ ਹੋ ਤੁਸੀਂ, ਉਸਤਾਦ ਜੀ ਪੂਰੇ ਪ੍ਰੋਫੈਸ਼ਨਲ ਨੇ। ਪੈਪਾਂ ਦਾ ਸੱਪ ਬਣਾਤਾ ਹੈ ਸੱਪ। ਕਿਹੜਾ ਸੱਪ ਆ ਭਾਜੀ ਇਹ? ਕੋਬਰਾ ਹੈ, ਕੋਬਰਾ।
cooling ਵਾਲਾ।
ਇਹ cooling ਵਾਲਾ ਕੋਬਰਾ ਹੈ ਜੀ, cooling ਵਾਲਾ। ਮੈਂ ਕਹਿੰਦਾ cooling ਦੀ ਪਾਊਗਾ ਨੇਰੀਆਂ। ਪੂਰਾ ਦੇਖੋ ਜ਼ੋਰ ਲਾ ਰਹੇ ਆਪਣਾ। ਇਹ
ਆ ਲੈ,
ਭਾਜੀ ਕੀ ਹੋ ਰਿਹਾ ਹੈ?
ਇਹ ਹੋ ਰਹੀ ਹੈ ਲੀਕ ਟੈਸਟ, ਯਾਨੀ ਕਿ ਮਾੜਾ ਮੋਟਾ ਕਈ ਵਾਰੀ ਰਹਿ ਗਈ ਮਾਈਨਰ ਲੀਕੇਜ, ਤੇ ਉਹਨੂੰ ਫਟਾਫਟ ਚੈੱਕ ਕਰੋ ਕਿਉਂਕਿ ਨਵਾਂ AC ਹੈ ਯਾਰ, ਚੰਗਾ ਨਹੀਂ ਲੱਗਦਾ।
ਇਹ ਲੀਕੇਜ ਚੈੱਕ ਕਰਨੀ ਜ਼ਰੂਰੀ ਹੁੰਦੀ ਹੈ।
ਹਾਂ, ਹੁਣ ਥੋੜ੍ਹੀ ਜਿਹੀ ਆਪਾਂ ਛੱਡ ਦਿੰਦੇ ਹਾਂ ਪ੍ਰੈਸ਼ਰ ਹੋਰ। ਵੈਸੇ ਉੱਥੋਂ ਵੀ ਬਿਲਕੁਲ ਸਹੀ ਆ, ਇੱਥੋਂ ਵੀ ਸਹੀ ਆ।
ਬਾਈ ਚਾਂਸ ਬੰਦਾ ਭਾਜੀ ਭੁੱਲ ਜਾਵੇ ਫਿਰ?
ਭੁੱਲਣਾ ਕਿਉਂ ਯਾਰ, ਭੁੱਲਣਾ ਗਲਤੀ ਫਿਰ ਬੰਦਾ ਉਹ ਮਕੈਨਿਕ ਨਹੀਂ ਆ।
ਅੱਛਾ, ਇਹ ਦੋ ਪੈਪਾਂ ਭਾਜੀ ਕਿਉਂ ਹੁੰਦੀਆਂ ਨੇ? ਇੱਕ ਦੇ ਨਾਲ cooling ਕਿਉਂ ਨਹੀਂ ਹੁੰਦੀ?
ਲਓ ਜੀ, ਤੇ ਆਪਣਾ ਹੋ ਗਿਆ AC complete. ਹੁਣ ਰਹਿ ਗਿਆ ਮੇਨ ਥੱਲੇ ਵਾਲਾ ਕਨੈਕਸ਼ਨ। ਆਪਾਂ AC ਕਰ ਦੇਣਾ ਚਾਲੂ, ਕਿਉਂਕਿ ਇਹ ਹੈਗਾ Daikin ਇਨਵਰਟਰ AC ਤੇ ਪੰਜ ਤਾਰਾਂ ਆਉਂਦੀਆਂ ਇਹਨਾਂ 'ਚ। ਆਹ ਆਪਣੀ ਇੱਥੇ ਵਾਇਰਿੰਗ ਕੀਤੀ ਆ, ਐਨ ਪ੍ਰੋਪਰ ਪ੍ਰੋਫੈਸ਼ਨਲ ਤਰੀਕੇ ਨਾਲ ਆਪਾਂ ਕੀਤਾ। ਤੇ ਚਲੋ AC on ਕਰਕੇ ਦੇਖਾਂਗੇ। ਬਾਕੀ ਕਸਟਮਰ ਸਾਹਮਣੇ ਬੈਠੇ, ਥੋੜ੍ਹਾ ਜਿਹਾ ਨਾ ਝਿਜਕ ਆ ਜਾਂਦੀ ਯਾਰ।
ਮੈਂ ਵੀ ਲਓ ਜੀ, ਫਾਈਨਲ ਆਪਣੀ ਫਿਟਿੰਗ ਵਾਲੀ ਹੋ ਗਈ ਆ। ਤੁਹਾਨੂੰ ਮੈਂ ਅੱਗੇ ਦਿਖਾਨਾ। ਆਪਾਂ ਪਾਈਪ ਇੱਧਰ ਗੋਲ ਕਰਕੇ ਕਰਤੀ, ਐਨ ਲੋਟ ਸਿਰੇ ਦਾ ਕੰਮ ਕਰ ਲਾ। ਤੇ ਇੱਥੇ ਲੱਗੀ ਹੋਈ ਆ AC ਦੇ ਬਿਲਕੁਲ ਫਰੰਟ ਤੇ ਕਵਰ ਕੀਤਾ ਹੋਇਆ ਇਹਨਾਂ ਨੇ, ਹਨਾ, ਮਿੱਟੀ ਮੁੱਟੀ ਨਾ ਆਵੇ, ਤੇ ਉਹਨੂੰ ਹਟਾ ਰਹੇ ਹਾਂ ਆਪਾਂ। ਤੇ ਇੱਥੇ ਕਸਟਮਰ ਨੇ ਕਵਰ ਲਗਾਇਆ ਹੋਇਆ ਸੀਗਾ ਤੇ ਤਾਂ ਕਿ ਬਾਹਰਲੀ ਮਿੱਟੀ ਅੰਦਰ ਨਾ ਆਵੇ, ਤੇ ਪਰ ਇੱਦਾਂ ਤਾਂ ਹੋਣਾ ਨਹੀਂ ਸੀਗਾ ਕਿਉਂਕਿ ਆਪਾਂ ਜਿਹੜਾ ਆਊਟਡੋਰ ਲਗਾਇਆ ਉਹਦੀ ਗਰਮ ਹਵਾ ਬਾਹਰ ਨਿਕਲਣੀ ਚਾਹੀਦੀ ਹੈ, ਨਹੀਂ ਤਾਂ ਉਹਨੇ ਆਪਣੀ ਹਵਾ ਗਰਮ ਖਿੱਚ ਖਿੱਚ ਕੇ ਤੇ ਪ੍ਰੋਬਲਮ ਕ੍ਰੀਏਟ ਕਰਨੀ ਸੀ, ਕੋਈ ਤਾਂ ਕੋਈ ਦਿੱਕਤ ਕਰਨੀ ਸੀ ਜਾਂ ਕੋਈ ਤਾਂ ਕੋਈ ਵਗੈਰਾ ਗੈਸ ਵਗੈਰਾ ਲੀਕ ਹੋ ਜਾਣੀ ਸੀਗੀ। ਤੇ ਗੋਰਾ ਉੱਪਰ ਚੜ੍ਹ ਕੇ ਮੈਂ ਕਿਹਾ ਇਹਨੂੰ ਜਿਹੜਾ ਕਵਰ ਕੀਤਾ ਹੋਇਆ ਇਹਨੂੰ ਉਤਾਰ ਦੇ, ਤਾਂ ਕਿ ਜਿਹੜੀ ਇਹਦੀ ਹਵਾ ਹੈਗੀ ਗਰਮ ਸਾਰੀ ਬਾਹਰ ਨਿਕਲ ਜੇ ਤੇ AC ਪੂਰਾ ਪਰਫੈਕਟ ਚੱਲੇ। ਤੇ ਇੱਥੇ ਜੀ ਆਪਾਂ ਕਵਰ ਉਤਾਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਸੀ ਕਿਉਂਕਿ ਇੱਥੇ ਤਾਰਾਂ ਨਾਲ ਬੰਨਿਆ ਹੋਇਆ ਸੀ ਚੰਗੀ ਤਰ੍ਹਾਂ ਉਹਨੂੰ, ਤੇ ਇੱਕ ਜਗ੍ਹਾ ਨਹੀਂ 5-7 ਜਗ੍ਹਾ ਚੰਗੀ ਤਰ੍ਹਾਂ ਬੰਨਿਆ ਹੋਇਆ ਸੀ ਤੇ ਪਤਾ ਨਹੀਂ ਲੱਗ ਰਿਹਾ ਸੀਗਾ ਧੁੱਪ ਕਰਕੇ ਹਾਂ ਵੀ ਤਾਰ ਬੰਨੀ ਕਿੱਥੇ ਹੋਈ ਆ। ਤੇ ਗੋਰਾ ਲੱਗਾ ਹੋਇਆ ਸੀ ਪੂਰਾ ਜਿੱਦੋ ਜਹਿਦ ਲਾ ਕੇ ਫਾਈਨਲ। ਤੇ ਲਓ ਜੀ, ਫਾਈਨਲ ਗੋਰੇ ਨੇ ਹਾਂ ਵੀ ਕਵਰ ਨੂੰ ਪੂਰਾ ਉਤਾਰ ਦਿੱਤਾ। ਹੁਣ ਜਿਹੜੀ ਇਹਦੀ ਸਿੱਧੀ ਹਵਾ, ਸਿੱਧੀ ਗਰਮ ਹਵਾ ਬਾਹਰ ਜਾਊਗੀ ਤੇ AC ਪੂਰਾ ਪਰਫੈਕਟ ਚੱਲੂਗਾ। ਓਕੇ ਗੋਰੇ, ਫਿਰ ਨਜ਼ਾਰੇ ਪੂਰੇ।
ਮੈਂ ਕਿਹਾ ਪੂਰੇ ਨਜ਼ਾਰੇ।
ਚੱਲ ਵੀ ਲੋ ਜੀ, ਸਮਾਨ ਵਗੈਰਾ ਆਪਣਾ ਪੈਕ ਹੋ ਗਿਆ ਤੇ ਚੱਲਦੇ ਹਾਂ ਹੁਣ ਆਪਾਂ ਅਗਲੀ ਕੰਪਲੇਂਟ ਤੇ। ਸਹੀ ਰੱਖ ਉਹਨੂੰ, ਉਹਦੇ ਉਹਨੂੰ ਅੰਦਰ ਨੂੰ, ਹਾਂ ਇੱਦਾਂ ਆਉਣਾ। ਓਕੇ, ਕੋਈ ਜਲਦਬਾਜ਼ੀ ਨਾ ਕਰਿਆ ਕਰ ਗੋਰਿਆ ਤੂੰ। ਲੱਗੀ ਹਲੇ ਵੀ ਨਹੀਂ। ਚੱਲ ਬਹਿ ਜਾਂਗੇ, ਲੱਗ ਜੂਗੀ ਮੇਰੇ ਹਿਸਾਬ ਨਾਲ। ਓਏ ਲੱਗ ਗਈ, ਲੱਗ ਗਈ। ਚਲੋ ਜੀ।
ਉਹ ਪਤਾ ਮੋਟਰਸਾਈਕਲ ਵਾਲੇ ਬੰਦੇ, ਸਕੂਟਰੀ ਐਕਸਪੀਰੀਅੰਸ ਘੱਟ ਆ।
ਤੇ ਨਾ ਸਕੂਟਰੀ ਦਾ ਬੈਨੀਫਿਟ ਬੜਾ ਯਾਰ ਹੈ ਤਾਂ ਮੇਰੇ ਕੋਲ ਪਹਿਲਾਂ ਮੋਟਰਸਾਈਕਲ ਸੀਗਾ, ਹਲੇ ਵੀ ਹੈਗਾ ਹੀ ਆ। ਤੇ ਇਹਦੇ ਵਿੱਚ ਆਪਣਾ ਸਾਰਾ ਸਮਾਨ ਆ ਜਾਂਦਾ ਵਾ। ਕੋਈ ਪਿੱਛੇ ਬਹਿ ਕੇ ਯਾਰ ਫਿਰ ਫੜਨਾ ਔਖਾ ਜਿਹਾ ਹੋ ਜਾਂਦਾ ਕਿ ਨਹੀਂ? ਤੇ ਫਾਈਨਲ ਜੀ AC ਐਨ ਆਪਣਾ ਫਿੱਟ ਹੋ ਗਿਆ ਸੀ, ਇੱਕ ਨੰਬਰ AC ਲੱਗਾ ਪੂਰਾ ਤੇ cooling ਵੀ ਬਹੁਤ ਵਧੀਆ ਸੀ। ਤੇ ਇਹ ਹੈਗਾ ਸੀ Daikin ਇਨਵਰਟਰ AC, ਵਧੀਆ ਟੈਕਨੋਲੋਜੀ ਆ, ਪਰ ਧੁੱਪ ਦੇ ਅੰਦਰ ਅੰਦਰ ਰਵੇ ਨਾ, ਮਤਲਬ ਧੁੱਪ ਜ਼ਿਆਦਾ ਨਾ ਪੈਂਦੀ ਹੋਵੇ ਤਾਂ ਉੱਥੇ ਵਧੀਆ ਵਰਕ ਕਰ ਜਾਂਦੇ ਆ। ਬਾਕੀ ਮਿਲਦੇ ਆ ਅਗਲੇ ਵਲੌਗ 'ਚ, ਤੇ ਜੇਕਰ ਵਧੀਆ ਲੱਗੀ ਹੋਈ ਵੀਡੀਓ ਤੇ ਲਾਈਕ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਕਰ ਦਿਓ ਨਾਲ ਨਾਲ ਸਾਨੂੰ।
ਮੈਂ ਕਿਹਾ ਨੇਰੀਆਂ ਪਾ ਦਿਓ ਨੇਰੀਆਂ।